ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਜਿੱਥੇ ਗਰਮਾਈ ਹੋਈ ਹੈ ਉੱਥੇ ਨਾਲ ਦੇ ਨਾਲ ਜਿਹੜੇ ਪੰਜਾਬ ਦੀ ਰਾਜਨੀਤੀ ਤੇ ਪ੍ਰਭਾਵ ਨੇ ਉਹ ਅਮਰੀਕਾ ਤੱਕ ਪਹੁੰਚੇ ਹੋਏ ਨੇ ਅਮਰੀਕਾ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਅੱਜ 3 ਦਿਨ ਦੀ ਯਾਤਰਾ ਤੇ ਜਾ ਰਹੇ ਨੇ ਔਰ ਉਹਨਾਂ ਦੀ ਉੱਥੇ ਆਮਦ ਦੇ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਜਿਹੜਾ ਸਿੱਖ ਡਾਇਸਪੋਰਾ ਅਮਰੀਕਾ ਦੇ ਵਿੱਚ ਵੱਸਦਾ ਖਾਸ ਤੌਰ ਤੇ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ ਉਹਨਾਂ ਵੱਲੋਂ 3 ਦਿਨ ਦਾ ਡਿਮੋਨਸਟ੍ਰੇਸ਼ਨ ਦਾ ਨਰਿੰਦਰ ਮੋਦੀ ਦੇ ਉੱਥੇ ਪਹੁੰਚਣ ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ 3 ਦਿਨ ਦੇ ਪ੍ਰੋਗਰਾਮ ਨੇ ਉਹਨਾਂ ਨੂੰ ਮੁੱਖ ਰੱਖ ਕੇ ਰੋਜ਼ ਪ੍ਰਦਰਸ਼ਨ ਦਾ ਐਲਾਨ ਕੀਤਾ ਹੋਇਆ ਹੈ ਰੋਜ਼ ਪ੍ਰਦਰਸ਼ਨ ਦਾ ਜਿਹੜਾ ਪ੍ਰਮੁੱਖ ਕਾਰਨ ਹੈ ਉਹ ਜਿੱਥੇ ਪੰਜਾਬ ਦੇ ਵਿੱਚ ਕਾਲੇ ਕਾਨੂੰਨਾਂ ਤਹਿਤ ਸਿੱਖ ਨੌਜਵਾਨਾਂ ਦੀ ਨજરਬੰਦੀਆਂ ਤੇ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨ ਦੇ ਨਾਲ-ਨਾਲ ਜਿਹੜਾ ਵਿਦੇਸ਼ਾਂ ਦੇ ਵਿੱਚ ਗੈਰ ਨਿਆਂਇਕ ਤਰੀਕੇ ਦੇ ਨਾਲ ਖਾਲਸਤਾਨੀ ਸਮਰਥਕਾਂ ਦੇ ਕਤਲ ਕੀਤੇ ਗਏ ਨੇ ਪਿਛਲੇ 1 ਸਾਲ ਦੇ ਵਿੱਚ ਉਹ ਪ੍ਰਮੁੱਖ ਅਜੰਡੇ ਤੇ ਹੈ ਤੁਹਾਨੂੰ ਦੱਸ ਦਈਏ ਕਿ ਕੱਲ ਜਿਹੜਾ ਬੀਤਾ ਕੱਲ ਹੈ ਯੂ ਐਸ ਅਫੀਸ਼ੀਅਲਸ ਨੇ ਅਮਰੀਕਾ ਦੇ ਸਿੱਖ ਪ੍ਰਤੀਨਿਧਾਂ ਦੇ ਨਾਲ ਇੱਕ ਸਪੈਸ਼ਲ ਮੀਟਿੰਗ ਕੀਤੀ ਹੈ 94 ਸਿੱਖ ਪ੍ਰਤੀਨਿਧ ਜਿਹੜੇ ਸਿੱਖ ਰੈਪ੍ਰੈਜ਼ੈਂਟੇਟਿਵਸ ਨੇ ਜਥੇਬੰਦੀਆਂ ਦੇ ਉਹਨਾਂ ਨੂੰ ਬੁਲਾ ਕੇ ਯੂ ਐਸ ਅਫੀਸ਼ੀਅਲਸ ਨੇ ਉਹਨਾਂ ਨੂੰ ਬਰੀਫ ਕੀਤਾ ਹੈ ਔਰ ਉਹਨਾਂ ਕੋਲੋਂ ਫੀਡਬੈਕ ਵੀ ਲਈ ਹੈ ਔਰ ਯੂ ایس ਅਫੀਸ਼ੀਅਲਸ ਨੇ ਜਿਹੜੇ ਡੈਲੀਗੇਸ਼ਨ ਨੂੰ ਮਿਲਿਆ ਉਹਦੇ ਵਿੱਚ ਡਾਕਟਰ ਪ੍ਰਿਤਪਾਲ ਸ਼ਾਮਲ ਸੀ ਜਿਨ੍ਹਾਂ ਨੇ ਖੁਦ ਦੱਸਿਆ ਕਿ ਸਾਨੂੰ ਯੂ ایس ਅਫੀਸ਼ੀਅਲਸ ਨੇ ਯਕੀਨ ਦੁਆਇਆ ਹੈ ਕਿ ਜਦੋਂ ਮਿਸਟਰ ਬਾਈਡਨ ਯੂ ایس ਪ੍ਰੈਜ਼ੀਡੈਂਟ ਮਿਸਟਰ ਮੋਦੀ ਨੂੰ ਮਿਲਣਗੇ ਤੇ ਜਿਹੜੀ ਟ੍ਰਾਂਸ ਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਹੈ ਜਿਹੜਾ ਵਿਦੇਸ਼ਾਂ ਦੇ ਵਿੱਚ ਭਾਰਤ ਏਜੰਸੀਆਂ ਹਾਇਰ ਕਰਕੇ ਸਿੱਖਾਂ ਨੂੰ ਕਤਲ ਕਰਵਾ ਰਹੀਏ ਉਹ ਮੁੱਦਾ ਅਸੀਂ ਇੰਡੀਅਨ ਪ੍ਰਾਈਮ ਮਿੰਿਸਟਰ ਦੇ ਨਾਲ ਯੂਐਸ ਪ੍ਰੈਜ਼ੀਡੈਂਟ ਉਠਾਉਣਗੇ ਸੋ ਇਹ ਇੱਕ ਸਿੱਖ ਡਿਪਲੋਮੇਸੀ ਦੀ ਸਿੱਖ ਐਕਟਿਵਿਸਟ ਐਕਟਿਵਿਜ਼ਮ ਦੀ ਇੱਕ ਸਕਸੈਸ ਹੈ ਕਿ ਅੱਜ ਯੂਐਸ ਆਫੀਸ਼ੀਅਲਸ ਵੀ ਸਾਡੇ ਜਿਹੜੇ ਜਿਹੜੇ ਸਾਡੇ ਕਤਲ ਹੋ ਰਹੇ ਨੇ ਸਾਡੇ ਨਾਇਕਾਂ ਦੇ ਉਹਨਾਂ ਦਾ ਮਸਲਾ ਯੂਐਸ ਪ੍ਰਾਈਮ ਮਿੰਿਸਟਰ ਦੇ ਨਾਲ ਉਠਾਉਣਗੇ ਦੂਸਰੀ ਗੱਲ ਹੈ ਕਿ ਕੁਝ ਦਿਨ ਪਹਿਲਾਂ ਹੀ ਯੂਐਸਟੀ ਇੱਕ ਕੋਰਟ ਨੇ ਇੰਡੀਅਨ ਜਿਹੜੇ ਦਾਗੀ ਅਧਿਕਾਰੀ ਸੀ ਉਹਨਾਂ ਨੂੰ ਸਮਨ ਭੇਜਿਆ ਬੇਸ਼ੱਕ ਇਹ ਸਮਨ ਗੁਰਪਤਵੰਤ ਸਿੰਘ ਪੰਨੂ ਦੀ ਇੱਕ ਪਟੀਸ਼ਨ ਤੇ ਭੇਜਿਆ ਗਿਆ ਇਹਦਾ ਅੱਗੇ ਜਾ ਕੇ ਇਹਦਾ ਆਊਟਕਮ ਕੀ ਨਿਕਲਦਾ ਹੈ ਹੱਲੀ ਉਹ ਕਹਿਣਾ ਜਲਦਬਾਜ਼ੀ ਹੋਏਗੀ ਇਹ ਐਂਡ ਕਿੱਥੇ ਹੁੰਦਾ ਹੈ ਅਜੇ ਅਸੀਂ ਕੁਝ ਨਹੀਂ ਕਹਿ ਸਕਦੇ ਬਟ ਜੂ ਇੰਡੀਅਨ ਅਫੀਸ਼ੀਅਲਸ ਖਾਸ ਤੌਰ ਤੇ ਐਨਐਸਏ ਜਿਹੜਾ 올 ਪਾਵਰਫੁਲ ਇੰਡੀਆ ਦੇ ਵਿੱਚ ਅਜੀਤ ਡਵਾਲ ਇਜ਼ 올 ਪਾਵਰਫੁਲ ਨੈਕਸਟ ਟੂ ਮੋਦੀ ਐਂਡ ਸ਼ਾਹ ਅਜੀਤ ਡਵਾਲ ਦਾ ਇੰਡੀਅਨ ਪੋਲਿਟਿਕਸ ਦੇ ਵਿੱਚ ਨਾ ਆਉਂਦਾ ਉਸ ਨੂੰ ਅਮਰੀਕਨ ਕੋਰਟ ਵੱਲੋਂ ਸਮਨ ਆਣਾ ਇਟ ਇਜ਼ ਇਨਾਫ ਕਿ ਇੰਡੀਆ ਦੀ ਜਿਹੜੀ ਹਿੱਟ ਐਂਡ ਟ੍ਰਾਇਲ ਪਾਲਿਸੀ ਹੈ ਜਿਹੜੀ ਸਿੱਖਾਂ ਨੂੰ ਕਤਲ ਕਰਨ ਦੀ ਪਾਲਿਸੀ ਹੈ ਉਹ ਇੰਟਰਨੈਸ਼ਨਲ ਫੋਰਮ ਤੇ ਐਕਸਪੋਜ਼ ਹੁੰਦੀ ਜਾ ਰਹੀ ਹੈ ਦਿਨ ਬਿਦਿਨ। ਕੋਰਟ ਵੱਲੋਂ ਸਮਨ ਆਣਾ ਫਾਰਮਰ ਰੌ ਅਫੀਸ਼ਰ ਨੂੰ ਸਮਨ ਆਣਾ ਜਿਹੜਾ ਦੂਸਰਾ ਯਾਦਵ ਸੀ ਉਹਨੂੰ ਸਮਨ ਆਣਾ ਔਰ ਇੱਕ ਤਾਂ ਉਹਨਾਂ ਨੇ ਨikhil Gupta ਅਮਰੀਕਨਸ ਨੇ ਆਪਣੀ ਕਸਟਡੀ ਦੇ ਵਿੱਚ ਰੱਖਿਆ ਹੋਇਆ ਗਵਾਹ ਵਜੋਂ। ਸੋ ਇਹ ਸਾਰੇ ਜਿਹੜੇ ਡਿਵੈਲਪਮੈਂਟਸ ਨੇ ਇਹ ਦੱਸ ਰਹੇ ਨੇ ਕਿ ਇੰਡੀਅਨ ਡਿਪਲੋਮੇਸੀ ਟੋਟਲੀ ਫੇਲ ਹੋ ਗਈ। ਔਰ ਜਿਹੜੇ ਸਿੱਖ ਡਿਮੋਨਸਟ੍ਰੇਸ਼ਨ ਕਰਨ ਜਾ ਰਹੇ ਨੇ ਯੂਨਾਈਟਿਡ ਨੇਸ਼ਨਸ ਦੇ ਦਰਾਮੋਰੇ ਜਿੱਥੇ 23 ਤਰੀਕ ਨੂੰ ਮਿਸਟਰ ਨਰਿੰਦਰ ਮੋਦੀ ਨੇ ਆਪਣਾ ਭਾਸ਼ਣ ਦੇਣਾ ਐ ਐਡਰੈਸ ਕਰਨਾ ਉਹ ਬਹੁਤ ਜ਼ਰੂਰੀ ਹੈ ਸਿੱਖਾਂ ਲਈ ਕਰਨਾ ਕਿਉਂਕਿ ਕੱਲੇ ਡਾਇਸਪੋਰਾ ਹੀ ਨਹੀਂ ਪੰਜਾਬ ਦੇ ਸਿੱਖ ਵੀ ਮਹਿਸੂਸ ਕਰਦੇ ਨੇ ਕਿ ਖਾਲਸਾਤਾਨ ਦੀ ਆਵਾਜ਼ ਨੂੰ ਦਬਾਉਣ ਲਈ ਇੰਡੀਆ ਇਸੇ ਪੈਟਰਨ ਤੇ ਜਿਹੜੇ ਪੰਜਾਬ ਦੇ ਵਿੱਚ ਖਾਲਸਤਾਨੀ ਵਾਇਸੇਸ ਨੇ ਉਹਨਾਂ ਨੂੰ ਵੀ ਨਿਸ਼ਾਨਾ ਬਣਾ ਸਕਦੀ ਹੈ ਉਹਨਾਂ ਨੂੰ ਵੀ ਟਾਰਗੇਟ ਕਰ ਸਕਦੀ ਹੈ ਸੋ ਇੰਡੀਆ ਨੂੰ ਇੰਡੀਅਨ ਐਸ ਡਿਜ਼ਾਈਨ ਨੂੰ ਐਕਸਪੋਜ਼ ਕਰਨਾ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਬਹੁਤ ਜ਼ਰੂਰੀ ਹੋ ਗਿਆ ਸੋ ਅਸੀਂ ਉਹ ਜਿਹੜੀਆਂ ਸਿੱਖ ਜੱਥੇਬੰਦੀਆਂ ਬਾਅਦ ਡਿਮੋਨਸਟ੍ਰੇਸ਼ਨ ਕਰ ਰਹੀਆਂ ਨੇ ਔਰ ਇਸ ਗੱਲ ਨੂੰ ਹਾਈਲਾਈਟ ਕਰ ਰਹੀਆਂ ਨੇ ਇੰਟਰਨੈਸ਼ਨਲ ਕਮਿਊਨਿਟੀ ਦੇ ਸਾਹਮਣੇ ਗੱਲ ਰੱਖ ਰਹੀਆਂ ਨੇ ਜਿਹੜੀ ਰਿਪਰੈਸ਼ਨ ਸਾਡੇ ਤੇ ਹੋ ਰਹੀ ਹੈ ਜੋ ਸਾਡੀ ਇੱਥੇ ਜੋ ਸਾਡੇ ਹਾਲਾਤ ਨੇ ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ ਇਨਾਂ ਦਿਨਾਂ ਦੇ ਵਿੱਚ ਹੀ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਨੇ ਰਾਹੁਲ ਗਾਂਧੀ ਉਹ ਵੀ ਅਮਰੀਕਾ ਪਹੁੰਚੇ ਹੋਏ ਤੇ ਜਿਨ੍ਹਾਂ ਨੇ ਵੀ ਕੁਝ ਗੱਲਾਂ ਇਸ ਹਵਾਲੇ ਨਾਲ ਕੀਤੀਆਂ ਕਿ ਸਿੱਖਾਂ ਨੂੰ ਧਾਰਮਿਕ ਤੌਰ ਤੇ ਇੰਡੀਆ ਦੇ ਵਿੱਚ ਦਬਾਇਆ ਜਾ ਰਿਹਾ ਹੈ ਜਾਤੀਆਂ ਹੋ ਰਹੀਆਂ ਨੇ ਉਹਨਾਂ ਨੇ ਕੜਾ ਕਿਰਪਾਨ ਦੀ ਜਿਹੜੀ ਕਈ ਜਗ੍ਹਾ ਤੇ ਸਿਕਸ ਸਟੂਡੈਂਟਸ ਨੂੰ ਰੋਕਨ ਦੇ ਹਵਾਲੇ ਦਿੱਤੇ ਨੇ ਕੰਟੈਂਟ ਉਹਨਾਂ ਦਾ ਠੀਕ ਹੈ ਤਤ ਠੀਕ ਨਹੀਂ ਬਟ ਸਾਡੇ ਲਈ ਸਵਾਲ ਹੈ ਕਿ ਬੋਲ ਕੌਣ ਰਿਹਾ ਹੈ ਬੋਲ ਰਿਹਾ ਰਾਹੁਲ ਗਾਂਧੀ ਬੋਲ ਰਿਹਾ ਉਸ ਪਰਿਵਾਰ ਦਾ ਵਾਰਿਸ ਜਿਹਦੀ ਦਾਦੀ ਨੇ ਪਿਓ ਨੇ ਤੇ ਜਿਹਦੀ ਮਾਂ ਦੀ ਸਰਕਾਰ ਨੇ ਇਸ ਇਸ ਇਹ ਤੇ ਇਹੋ ਜੇ ਹੋਰ ਬਹੁਤ ਕੁਝ ਅਨਿਆਏ ਅਤਿਆਚਾਰ ਸਿੱਖਾਂ ਦੇ ਉੱਤੇ ਕੀਤੇ ਨੇ ਠੀਕ ਹੈ ਅੱਜ ਜੋ ਕਹਿ ਰਿਹਾ ਉਹ ਮੋਦੀ ਨੂੰ ਸ਼ੀਸ਼ਾ ਦਿਖਾਉਣ ਲਈ ਕਹਿ ਰਿਹਾ ਆਪਣੇ ਵਿਰੋਧੀ ਨੂੰ ਸ਼ੀਸ਼ਾ ਦਿਖਾਉਣ ਲਈ ਕਹਿ ਰਿਹਾ ਹੈ ਬਟ ਇਸ ਤੋਂ ਕਿਤੇ ਵੱਧ ਉਹਦੇ ਆਪਣੀ ਫੈਮਿਲੀਜ਼ ਦੀਆਂ ਜਿਹੜੀਆਂ ਗਵਰਨਮੈਂਟਸ ਬਣੀਆਂ ਨੇ ਇੰਡੀਆ ਦੇ ਵਿੱਚ ਉਹਨਾਂ ਨੇ ਕੀਤੇ ਨੇ ਸੋ ਸਾਡੇ ਲਈ ਕਾਂਗਰਸ ਤੇ ਬੀਜੇਪੀ ਵਿੱਚ ਕੋਈ ਫਰਕ ਨਹੀਂ ਗਾਂਧੀ ਤੇ ਮੋਦੀ ਵਿੱਚ ਕੋਈ ਫਰਕ ਨਹੀਂ ਇਹ ਸਾਰੇ ਹਿੰਦੂਤਵਾ ਬ੍ਰਾਂਡ ਆਫ ਪੋਲਿਟਿਕਸ ਦੀ ਰਿਪਰੈਜ਼ੈਂਟੇਸ਼ਨ ਕਰਦੇ ਨੇ ਸਾਨੂੰ ਸਾਡੇ ਕੁਝ ਸਿੱਖ ਭਰਾਵਾਂ ਨੂੰ ਅੱਛਾ ਲੱਗਾ ਕਿ ਇੱਕ ਬਹੁਤ ਵੱਡਾ ਸਿਆਸਤਦਾਨ ਬੋਲ ਰਿਹਾ ਹੈ ਬਹੁਤ ਵੱਡਾ ਬੋਲ ਜ਼ਰੂਰ ਰਿਹਾ ਹੈ ਬਟ ਉਹਦੀਆਂ ਇੰਟੈਂਸ਼ਨਸ ਦੇਖੋ ਕਿ ਉਹ ਕਿਉਂ ਬੋਲ ਰਿਹਾ ਉਹ ਸਾਡੀ ਫੇਵਰ ਨਹੀਂ ਕਰ ਰਿਹਾ ਉਹ ਆਪਣੇ ਪੋਲੀਟੀਕਲ ਆਪੋਨੈਂਟਸ ਨੂੰ ਚਿਤਕਰਨ ਨਹੀਂ ਬੋਲ ਰਿਹਾ ਬਟ ਸਾਡੇ ਲਈ ਤਾਂ ਉਹ ਸਾਰੇ ਇੱਕੋ ਜਿਹੇ ਨੇ ਇਹਨਾਂ ਨੇ ਵੀ ਉਹੀ ਕੁਝ ਕੀਤਾ ਜੋ ਅੱਜ મોદી ਕਰ ਰਿਹਾ ਜਿਸ ਜਿਸ ਕਾਲ ਦਿੱਲੀ ਦੀ ਸਤਾ ਆਈ ਏ ਉਹਨੇ ਸਾਡੇ ਨਾਲ ਇਸੇ ਤਰ੍ਹਾਂ ਹੀ ਕੀਤਾ ਜੋ ਅੱਜ ਦੇ ਸਤਾਧਾਰੀ ਕਰ ਰਹੇ ਸੋ ਮੈਂ ਸਮਝਦਾ ਕਿ ਇਦਾਂ ਦੀ ਜਿਹੜੀ ਪੋਲੀਟਿਕਸ ਹੈ ਜਿਸ ਤਰ੍ਹਾਂ ਦੀ ਉਹ ਕਰ ਰਿਹਾ ਸਾਨੂੰ ਇਗਨੋਰ ਕਰਨਾ ਚਾਹੀਦਾ ਇਹਨਾਂ ਦੇ ਬਿਆਨਾਂ ਨੂੰ ਔਰ ਸਮਝਣਾ ਚਾਹੀਦਾ ਕਿ ਇਹਨਾਂ ਦੀ ਇੰਟੈਂਸ਼ਨ ਸਾਡੇ ਫੇਵਰ ਵਾਲੀਆਂ ਨਹੀਂ ਹਨ ਇੰਡੀਆ ਦੇ ਵਿੱਚ ਬੀਜੇਪੀ ਕੋਲ ਇੱਕ ਨਮੀ ਨਮੀ ਜਿਹੜੇ ਉਹਨਾਂ ਦੇ ਐਮਪੀ ਬਣੀ ਹੈ ਲੇਡੀ ਕੰਗਨਾ ਰਣੌਤ ਉਹ بار بار ਕਦੀ ਫਿਲਮ ਦੇ ਹਵਾਲੇ ਨਾਲ ਕਦੀ ਕਿਸਾਨਾਂ ਦੇ ਅੰਦੋਲਨ ਦੇ ਹਵਾਲੇ ਨਾਲ بار بار ਬੜੇ ਡੈਰੋਗੇਟਰੀ ਰਿਮਾਰਕਸ ਦੇ ਰਹੀਏ અપਮਾਨਜਨਕ ਟਿੱਪਣੀਆਂ ਕਰ ਰਹੀਏ। ਇਸ ਵਾਰ ਉਹਨਾਂ ਨੇ ਕਿਸੇ ਨੂੰ ਇੰਟਰਵਿਊ ਦਿੰਦੇ ਹੋਏ ਸੰਜਨੈਲ ਸਿੰਘ ਪਿੰਡਰਾਵਾਲਿਆਂ ਦੇ ਉੱਤੇ ਬੜਾ અપਮਾਨਜਨਕ ਵਿਅੰਗ ਕੀਤਾ ਹੈ। ਉਹਨੂੰ ਉਹਨੂੰ ਪ੍ਰੋਬਲਮ ਹੈ ਕਿ ਸੰਤ ਦੇ ਹੱਥ ਵਿੱਚ 1.47 ਕਿਵੇਂ ਆ ਸਕਦੀ ਹੈ? ਜਾਂ ਕਿਵੇਂ ਫੱਬਦੀ ਹੈ? ਅਸੀਂ ਉਹਦੀ ਗੱਲ ਦਾ ਜਵਾਬ ਦਿੰਦੇ ਹੋਏ ਪੂਰੇ ਇੰਡੀਅਨ ਸਮਾਜ ਨੂੰ ਤੇ ਇੰਡੀਅਨ ਪੋਲੀਟਿਸ਼ੀਅਨਸ ਨੂੰ ਦੱਸਣਾ ਚਾਹੁੰਦੇ ਆ ਕਿ ਬਾਬਾ ਜਰਨੈਲ ਸਿੰਘ ਪਿੰਡਰਾ ਵਾਲੇ ਕੇਵਲ ਸੰਤ ਨਹੀਂ ਸੀ ਉਹ ਸੰਤ ਸਪਾਈ ਸੀਗੇ ਹੀ ਵਾਸ ਅ ਟ੍ਰੂ ਸੇਂਟ ਸੋਲਜਰ ਤੇ ਵੈਸੇ ਵੀ ਹਰ ਧਰਮ ਦੇ ਪੈਗੰਬਰਾਂ ਨੇ ਸ਼ਸਤਰ ਰੱਖਣ ਦੀ ਇਜਾਜ਼ਤ ਦਿੱਤੀ ਹੋਈ ਹੈ ਔਰ ਖੁਦ ਵੀ ਰੱਖਦੇ ਰਹੇ ਨੇ ਔਰ ਉਹਨਾਂ ਨੇ ਆਪਣੇ ट्रू ਡਿਸਪਲਿਨ ਨੂੰ ਆਪਣੇ ਫਾਲੋਅਰਸ ਨੂੰ ਸ਼ਸਤਰ ਰੱਖਣ ਦੀ ਇਜਾਜ਼ਤ ਦਿੱਤੀ ਹੈ ਔਰ ਕੱਲੀ ਇਜਾਜ਼ਤ ਨਹੀਂ ਦਿੱਤੀ ਜ਼ਾਲਮ ਦਾ ਨਾਸ ਕਰਨ ਮਜਲੂਮ ਦੀ ਰੱਖਿਆ ਕਰਨ ਤੇ ਸੈਲਫ ਡਿਫੈਂਸ ਦੀ ਇਜਾਜ਼ਤ ਵੀ ਦਿੱਤੀ ਹੋਈ ਹੈ ਸੋ ਬਾਰ-ਬਾਰ ਇਦਾਂ ਦੀਆਂ ਗੱਲਾਂ ਕਰਕੇ ਇਹ ਲੇਡੀ ਆਪਣੇ ਨਹੀਂ ਪ੍ਰੋਬਲਮ ਪਾ ਰਹੀ ਹੈ ਸਾਡੇ ਲਈ ਕੋਈ ਪ੍ਰੋਬਲਮ ਨਹੀਂ ਪਾ ਰਹੀ ਸਾਨੂੰ ਪ੍ਰਵੋਕ ਜ਼ਰੂਰ ਕਰ ਰਹੀ ਹੈ ਸਾਨੂੰ ਉਤੇਜਿਤ ਕਰ ਰਹੀ ਹੈ ਭੜਕਾ ਰਹੀ ਹੈ ਪਰ ਪ੍ਰੋਬਲਮ ਉਹ ਆਪਣੇ ਲਈ ਪਾਰੀ ਹੈ ਔਰ ਸਾਨੂੰ ਸਮਝ ਨਹੀਂ ਆਉਂਦੀ ਕਿ ਬੀਜੇਪੀ ਕੋਲ ਕੋਈ ਮਰਦ ਨਹੀਂ ਹੈਗਾ ਸਿੱਖਾਂ ਨਾਲ ਪੰਗਾ ਲੈਣ ਲਈ ਉਹਨੇ ਇੱਕ ਲੇਡੀ ਅੱਗੇ ਕੀਤੀ ਹੋਈ ਹੈ ਔਰ ਜੇ ਇਸੇ ਜਜਬਾਤੀ ਤੇ ਗੁੱਸੇ ਵਿੱਚ ਆਏ ਹੋਏ ਸਿੱਖ ਨੇ ਕੋਈ ਵੀ ਕਦਮ ਇਸ ਲੇਡੀ ਦੇ ਖਿਲਾਫ ਚੁੱਕ ਲਿਆ ਬੋਲਾ ਰਹੀਂ ਜਾਂ ਅਦਰਵਾਈਜ਼ ਤਾਂ ਫਿਰ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਬਾਬੇਲਾ ਉੱਠੇਗਾ ਇੱਕ ਤੂਫਾਨ ਉੱਠੇਗਾ ਜਿਹਦੇ ਵਿੱਚ ਸਿੱਖਾਂ ਨੂੰ ਫਿਰ ਦੁਬਾਰਾ دہشتਗਰ ਤੇ ਹਿੰਸਕ ਲੋਕ ਵਜੋਂ ਲੇਬਲ ਕੀਤਾ ਜਾਏਗਾ ਬਟ ਪ੍ਰਾਈਮ ਮਿਨਿਸਟਰ ਤੇ ਹੋਮ ਮਿਨਿਸਟਰ ਉਹ ਟੋਟਲੀ ਖاموش ਨੇ ਔਰ ਉਹ ਇਸ ਲੇਡੀ ਦੀ ਜ਼ੁਬਾਨ ਬੰਦ ਨਹੀਂ ਕਰ ਰਹੇ ਉਹ ਇਸ ਨੂੰ ਇਸ ਨੂੰ ਹਦਾਇਤ ਨਹੀਂ ਕਰ ਰਹੇ ਕਿ ਸ਼ੀ ਸ਼ੁੱਟ ਸ਼ਕ ਹਰ ਮਾਉਥ ਔਰ ਉਹ ਹਾਲਾਤ ਪੈਦਾ ਕਰ ਰਹੇ ਨੇ ਕਿ ਸਿੱਖ ਉਤੇਜਿਤ ਹੋਣ ਪ੍ਰਵੋਕ ਹੋਣ ਤੇ ਫਿਰ ਉਹ ਕੋਈ ਐਕਟ ਕਰਨ ਤੇ ਫਿਰ ਸਿੱਖਾਂ ਨੂੰ ਲੇਬਲ ਕੀਤਾ ਜਾਵੇ ਕਿ ਇਹ ਵਾਇਲੈਂਟ ਨੇ ਇਹ دہشت گرد ਨੇ ਸੋ ਪ੍ਰਾਈਮ ਮਿਨਿਸਟਰ ਤੇ ਹੋਮ ਮਿਨਿਸਟਰ ਪੂਰੇ ਤਰੀਕੇ ਨਾਲ ਰਿਸਪਾਂਸਿਬਲ ਹੋਣਗੇ ਅਗਰ ਕਿਸੇ ਸਿੱਖ ਨੇ ਕੋਈ ਵੀ ਕਿਸੇ ਵੀ ਤਰੀਕੇ ਦੇ ਨਾਲ ਹਾਰਟ ਰਿਸਪੌਂਡ ਕੀਤਾ ਇੱਕ ਇੱਕ ਬ੍ਰਾਂਡ ਤਾਂ ਇਹ ਆ ਬੀਜੇਪੀ ਕੋ ਦੂਜਾ ਬ੍ਰਾਂਡ ਨਾ ਰਵਨੀਤ ਬਿੱਟੂ ਵਰਗੇ ਉਹਨਾਂ ਨੂੰ ਅਚਨ ਚੇਤ ਸਿੱਖਾਂ ਪ੍ਰਤੀ ਹੀ ਜਾਗ ਗਿਆ ਹੁਣ ਉਹ ਕਹਿ ਰਹੇ ਨੇ ਕਿ ਦਰਬਾਰ ਸਾਹਿਬ ਤੇ ਹਮਲਾ ਗਲਤ ਸੀ ਮੈਂ ਕਿ ਸਿੱਖ ਵਜੋਂ ਰਾਹੁਲ ਗਾਂਧੀ ਨੂੰ ਟੈਰਰਿਸਟ ਪੇਂਟ ਕਰ ਰਿਹਾ ਜਾਂ ਰਾਹੁਲ ਗਾਂਧੀ ਦੇ ਖਿਲਾਫ ਬੋਲ ਰਿਹਾ ਸਾਰੀ ਉਮਰ ਉਹਦਾ ਪਰਿਵਾਰ ਕਾਂਗਰਸੀ ਲੀਡਰ ਤੇ ਖਾਸ ਤੌਰ ਤੇ ਗਾਂਧੀ ਪਾਮ ਫੈਮਿਲੀ ਦੇ ਬੁੱਢ ਪਾਲਿਸ਼ ਕਰਦੇ ਰਹੇ ਉਹਨਾਂ ਦੀ ਚਮਕੀ ਕਰਦੇ ਰਹੇ ਨੇ ਔਰ ਉਸੇ ਕਰਕੇ ਇਹਦੇ ਦਾਦੇ ਨੂੰ ਚੀਫ ਮਿਨਿਸਟਰਸ਼ਿਪ ਮਿਲੀ ਸੀ ਤੇ ਜਦੋਂ ਉਹਦੇ ਜ਼ੁਲਮਾਂ ਦੀ ਅੱਤ ਹੋ ਗਈ ਤੇ ਜਦੋਂ ਸਿੰਘਾਂ ਨੇ ਉਹਨੂੰ ਪਨਿਸ਼ ਕੀਤਾ ਤੇ ਫਿਰ ਉਹ ਗਾਂਧੀ ਫੈਮਲੀ ਨੇ ਦਾਦੇ ਵਾਲੀ ਜਿਹੜੀ ਫੇਵਰ ਸੀ ਉਹ ਪੁੱਤਰੇ ਨੂੰ ਵੀ ਦਿੱਤੀ ਤੇ ਇਹ ਵੀ ਐਮਪੀ ਬੰਦਾ ਰਿਹਾ ਕਾਂਗਰਸ ਦੀ ਟਿਕਟ ਤੇ ساری ਜ਼ਿੰਦਗੀ ਇਹਨੇ ਕਾਂਗਰਸ ਦੇ ਕੋਲੋਂ ਫੇਵਰਸ ਲਏ ਇਹਦੀ ਫੈਮਲੀ ਨੇ ਫੇਵਰਸ ਲਏ ਹੁਣ ਇਹ ਨਵਾਂ ਨਵਾਂ ਮੁਸਲਮਾਨ ਬਣ ਗਿਆ ਸੌਰੀ ਟੂ ਸੇ ਇੱਕ ਕਹਾਵਤ ਹੈ ਮਤਲਬ ਹੁਣ ਤਾਜਾ ਤਾਜਾ ਉਹ ਭਾਜਪਾਦ ਗਿਆ ਉਹਨੋਂ ਉਹਦੇ ਤੇ ਹਿੰਦੂਤਵਾ ਰੰਗ ਚੜ ਗਿਆ ਤੇ ਹੁਣ ਉਸ ਉਹਨੂੰ ਅਚਨਚੇਤ ਇਕਦਮ ਸਿੱਖਾਂ ਦਾ ਹੈਜ ਜਾ ਗਿਆ ਔਰ ਉਸ ਇੱਕ ਅੱਛਾ ਸਿੱਖ ਹੋਣ ਹੋਣ ਦਾ ਇੱਕ ਟਕਵੰਝ ਕਰ ਰਿਹਾ ਸੋ ਸਾਡੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਨਾ ਉਹ ਰਾਹੁਲ ਗਾਂਧੀ ਦੀ ਸਟੇਟਮੈਂਟ ਦੇ ਮਗਰ ਜਾਂ ਨਾ ਉਹ ਰਮਨੀਤ ਵਰਗੇ ਜਿਹੜੇ ਮਤਲਬ ਨਵੇਂ-ਨਵੇਂ ਮਤਲਬ ਜਿਨ੍ਹਾਂ ਦਾ ਜਿਨ੍ਹਾਂ ਨੇ ਪਾਰਟੀ ਬਦਲੀ ਹੈ ਉਹਨਾਂ ਦੀਆਂ ਸਟੇਟਮੈਂਟਸ ਦੇ ਮਗਰ ਜਾਂ ਤੇ ਨਾ ਹੀ ਜਿਹੜੀ ਕੰਗਨਾ ਆ ਉਹਦੀਆਂ ਸਟੇਟਮੈਂਟਸ ਤੋਂ ਪ੍ਰਵੋਕ ਹੋਣ ਕੰਗਨਾ ਪੁੱਛਦੀ ਹੈ ਔਰ ਕਹਿੰਦੀ ਹੈ ਬੜੇ ਕਲੇਮ ਕਰਦੀ ਹੈ ਦਾਵਾ ਕਰਦੀ ਹੈ ਕਿ ਕੋਈ ਸਿੱਖ ਸੰਤਾਂ ਨੂੰ ਸੰਤ ਨਹੀਂ ਮੰਨਦਾ 99% ਦਾ ਉਹਨੇ ਹਵਾਲਾ ਦਿੱਤਾ ਹੈ ਹਿੰਦੁਸਤਾਨ ਦੇ ਲੋਕ ਤੇ ਕੰਗਨਾ ਤੇ ਇਹੋ ਜੇ ਬਹੁਤ ਸਾਰੇ ਸਿਆਸਤਦਾਨ ਇੱਕ ਗੱਲ ਸਮਝ ਲੈ ਕਿ ਜਿਸ ਕੌਮ ਨੇ ਸੰਜਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਯਾਦਗਾਰ ਦਰਬਾਰ ਸਾਹਿਬ ਦੇ ਵਿੱਚ ਬਣਾ ਦਿੱਤੀ ਇਸ ਤੋਂ ਵੱਡੀ ਹੋਰ ਕੋਈ ਸ਼ਰਧਾਂਜਲੀ ਨਹੀਂ ਹੁੰਦੀ ਅਸੀਂ ਅਲਟੀਮੇਟ ਟ੍ਰਿਬਿਊਟ ਸੰਜਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਕੌਮ ਨੇ ਦੇ ਦਿੱਤਾ ਹੈ 99% ਦੀ ਜਾਂ ਕਿਸੇ ਵੀ ਪਰਸੈਂਟੇਜ ਦੀ ਗੱਲ ਦਾ ਕੋਈ ਅਰਥ ਕੋਈ ਮੈਨਾ ਨਹੀਂ ਰਹਿ ਜਾਂਦਾ ਜਦੋਂ ਸੰਤ ਸਿਪਾਈ ਬਾਬਾ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਉਹਨਾਂ ਸ਼ਹੀਦਾਂ ਦੀ ਯਾਦਗਾਰ ਦਰਬਾਰ ਸਾਹਿਬ ਦੇ ਵਿੱਚ ਉਸਾਰੀ ਗਈ ਹੈ ਸੋ ਅਲਟੀਮੇਟ ਟ੍ਰਿਬਿਊਟ ਪੂਰੀ ਕਮਿਊਨਿਟੀ ਨੇ ਦਿੱਤਾ ਜਦੋਂ ਦਰਬਾਰ ਸਾਹਿਬ ਤੇ ਉਹਨਾਂ ਦੀ ਯਾਦਗਾਰ ਬਣੀ ਹੈ ਸੋ ਮੈਨੂੰ ਲੱਗਦਾ ਹੈ ਕਿ ਹਿੰਦੁਸਤਾਨ ਦੇ ਲੋਕਾਂ ਨੂੰ ਸਮਝ ਜਾਣਾ ਚਾਹੀਦਾ ਹੈ ਤੇ ਉਹਨਾਂ ਨੂੰ ਆਪਣੇ ਸਿਆਸਤਦਾਨਾਂ ਦੇ ਮੂੰਹ ਬੰਦ ਕਰਾ ਦੇਣੇ ਚਾਹੀਦੇ ਨੇ ਨਹੀਂ ਤਾਂ ਇਹ ਜਿਹੜੀ ਇਹ ਜਿਹੜੀ ਜਿਸ ਜਿਸ ਪਾਸੇ ਗੱਲ ਜਾ ਰਹੀ ਏ ਇਹ ਆਪਸੀ ਆਪਸੀ ਜਿਹੜੀ ਕੜਵਾਹਟ ਹੈ ਆਪਸੀ ਜਿਹੜੀ ਦੂਰੀਆਂ ਨੂੰ ਵਧਾਏਗੀ ਘਟਾਏਗੀ ਨਹੀਂ ਸੋ ਮੈਂ ਹੁਣ ਜਿਹੜਾ ਸਾਡਾ ਦਲ ਖਾਲਸਾ ਦਾ ਅਗਲਾ ਪ੍ਰੋਗਰਾਮ ਹੈ ਇਸੇ ਸੰਬੰਧ ਦੇ ਵਿੱਚ ਉਹ ਮੈਂ ਪਾਰਟੀ ਦੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਪਰਮਜੀਤ ਸਿੰਘ ਮੰਡਲ ਉਹਨਾਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਉਹ ਅਗਲਾ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨ